ਹੜ੍ਹ ਵੀ ਉਸ ਤਰ੍ਹਾਂ ਦੀ ਸਥਿਤੀ ਹੈ, ਇਹਦੇ ਜਿਹੜੇ ਬਾਰ-ਬਾਰ ਆਉਣ ਦੇ, ਕਿਤੇ ਵੀ ਹੜ੍ਹ ਆਉਂਦੇ ਨੇ ਜਾਂ ਸੋਕੇ ਆਉਂਦੇ ਨੇ, ਜਿੱਥੇ ਕੇਵਲ ਮਕਾਨ ਨਹੀਂ ਹੜ੍ਹਦੇ, ਸਾਡੇ ਘਰ ਹੜ੍ਹਦੇ ਨੇ। ਜਿੱਥੇ ਕੇਵਲ ਘਰ ਨਹੀਂ ਹੜ੍ਹਦੇ, ਉਹਨਾਂ ਘਰਾਂ ਦੇ ਵਿੱਚ ਸਾਡੇ ਮਾਸੂਮ ਬੱਚੇ ਤੇ ਉਹਨਾਂ ਦੇ ਸੁਪਨੇ ਹੜ੍ਹ ਜਾਂਦੇ ਨੇ। ਕਿ ਸਾਵਣ ਦਾ ਮੌਸਮ ਕਦੋਂ ਆਉਂਦਾ ਹੈ, ਬੱਦਲ ਕਦੋਂ ਆਉਂਦੇ ਨੇ, ਮੀਂਹ ਕਦੋਂ ਵਰ੍ਹਦੇ ਨੇ। ਬਿਲਕੁਲ। ਅਸੀਂ ਪਹਾੜਾਂ ਦੀ ਬਿਲਕੁਲ ਕੁੱਖ ਦੇ ਵਿੱਚ ਪੰਜਾਬ ਵਸਿਆ ਹੋਇਆ। ਜਿਹੜਾ ਡਰੇਨ ਵਿਭਾਗ ਦਾ ਮਿਨਿਸਟਰ ਹੈ, ਉਹ ਚੀਫ ਮਿਨਿਸਟਰ ਕੋਲੇ ਤੇ ਲੋਕਾਂ ਦੀ ਕਚਹਿਰੀ 'ਚ ਆਪਣਾ ਸਰਟੀਫਿਕੇਟ ਦੇਵੇ ਕਿ ਮੈਂ ਇਸ ਸਾਲ ਹੜ੍ਹਾਂ ਨੂੰ ਨਜਿੱਠਣ ਦੇ ਲਈ ਇਹ ਸਾਰਾ ਪ੍ਰਬੰਧ ਮੁਕੰਮਲ ਕਰ ਲਿਆ। ਕੀ ਉਹਨਾਂ ਨੇ ਦਿੱਤਾ? ਜ਼ਿੰਮੇਵਾਰ ਕਹਿਣਾ ਹੋਰ ਗੱਲ ਹੈ, ਜ਼ਿੰਮੇਵਾਰੀ ਨਿਭਾਉਣੀ ਹੋਰ ਗੱਲ ਹੈ। ਜਦੋਂ ਜ਼ਿੰਮੇਵਾਰੀ ਕੋਈ ਨਿਭਾਉਂਦਾ ਦਿਖੂਗਾ, ਤਾਂ ਉਹਨੂੰ ਦੇਖ ਕੇ ਸਾਡੇ ਲੋਕ ਵੀ ਜ਼ਿੰਮੇਵਾਰ ਬਣਨਗੇ। ਸਿਵਲ ਸੁਸਾਇਟੀ ਨੂੰ ਇਹਦੇ ਉੱਤੇ ਇੱਕ ਵਿਜੀਲੈਂਟ ਕਮੇਟੀ, ਭਾਵੇਂ ਉਹ ਯੂਨੀਅਨਾਂ ਹੋਣ, ਭਾਵੇਂ ਉਹ ਜਥੇਬੰਦੀਆਂ ਹੋਣ, ਭਾਵੇਂ ਉਹ ਐਨਜੀਓਜ਼ ਹੋਣ, ਉਹਨਾਂ ਨੂੰ ਇੱਕ ਵਿਜੀਲੈਂਟ ਕਮੇਟੀ ਗਠਿਤ ਕਰਨੀ ਚਾਹੀਦੀ ਹੈ। ਉਹਨਾਂ ਨੂੰ ਪਤਾ ਕਰਨਾ ਚਾਹੀਦਾ ਕਿ ਕਿੰਨੇ ਰੁਪਈਏ ਇਹਦੇ ਵਾਸਤੇ, ਯੂਟਿਲਾਈਜੇਸ਼ਨ ਵਾਸਤੇ ਜਿਹੜੇ ਸੀਗੇ ਉਹ ਦਿੱਤੇ ਗਏ ਸੀ। ਬਿਲਕੁਲ। ਤੇ ਉਹਦੇ ਚੋਂ ਕਿਹੜੇ ਕਿਹੜੀ ਵਰਤੋਂ ਕਿੱਥੇ ਦਿਖਾਈ ਗਈ ਹੈ, ਕੀ ਉਹਦੀ ਅਸਲੀਅਤ 'ਚ ਵਰਤੋਂ ਹੋਈ ਸੀ ਜਾਂ ਨਹੀਂ ਹੋਈ ਸੀ। ਬਿਲਕੁਲ। ਇਸ ਵਾਰੀ ਇਹਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Prime Post ਤੇ ਮੈਂ ਹਾਂ ਸੰਜੀਵ ਗੋਇਲ। ਜਿਸ ਤਰ੍ਹਾਂ ਹੀ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਦੇ ਨਾਲ ਲੋਕ ਜੂਝ ਰਹੇ ਨੇ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ, ਉਸ ਦੇ ਉੱਪਰ ਗੱਲਬਾਤ ਕਰਨ ਦੇ ਲਈ, ਉਸ ਦੇ ਉੱਪਰ ਵਿਚਾਰ ਕਰਨ ਦੇ ਲਈ ਅੱਜ ਸਾਡੇ ਨਾਲ ਬੁੱਧੀਜੀਵੀ ਅਤੇ ਸਿਆਸੀ ਮਾਹਿਰ ਮਾਸਟਰ ਬਲਵਿੰਦਰ ਸਿੰਘ ਕੌਰੀਆ ਜੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਸਵਾਗਤ ਹੈ ਜੀ ਤੁਹਾਡਾ ਬਹੁਤ
ਬਹੁਤ ਧੰਨਵਾਦ ਜੀ। ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਰ, ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ ਹੜ੍ਹਾਂ ਦਾ ਜੋ ਮਾਹੌਲ ਹੈਗਾ, ਲੋਕ ਤਰਾਹੀ ਤਰਾਹੀ ਕਰ ਰਹੇ ਨੇਗੇ। ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਸਥਿਤੀ ਮੇਰੇ ਖਿਆਲ ਹੈ ਪਹਿਲਾਂ ਕਦੇ ਨਹੀਂ ਦੇਖੀ ਹੈਗੀ। ਕੀ ਨਜ਼ਰ ਆ ਰਿਹਾ ਤੁਹਾਨੂੰ?
ਦੇਖੋ, ਪੰਜਾਬ ਦੇ ਵਿੱਚ ਇਸ ਵੇਲੇ ਬਹੁਤ ਹੀ ਕਰੋਪੀ ਵਾਲਾ ਜਿਹੜਾ ਮਾਹੌਲ ਹੈ, ਉਹ ਬਣਿਆ ਹੋਇਆ ਹੈ। ਪੰਜਾਬ ਦੇ ਵਿੱਚ ਸਾਰੇ ਭੈਣ ਭਰਾ ਜਿਹੜੇ ਇਸ ਸਮੱਸਿਆ ਤੋਂ, ਇਸ ਹੜ੍ਹ ਦੀ ਉਸ ਤੋਂ ਪੀੜਤ ਨੇ, ਜੀ। ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਨਾਲ ਆਪਣੇ ਦਿਲ ਦੀਆਂ ਸੰਵੇਦਨਾਵਾਂ ਪ੍ਰਗਟ ਕਰਦੇ ਹਾਂ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਬਿਲਕੁਲ। ਤੇ ਸਾਰੀ ਮਨੁੱਖਤਾ ਨੂੰ ਪਿਆਰ ਕਰਨ ਵਾਲੀ ਹਰ ਉਸ ਇਨਸਾਨੀ ਜਿੰਦ ਨੂੰ ਜਿਹੜੀ ਕਿਤੇ ਵੀ ਵਸਦੀ ਹੈ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡਾ ਅਮੀਰ ਵਿਰਸਾ ਹੈ, ਸੰਕਟ ਦੇ ਮੌਕੇ ਉਹ ਕਿਤੇ ਵੀ ਹੋਵੇ, ਪੰਜਾਬੀ ਮੋਢੇ ਨਾਲ ਮੋਢਾ ਲਾ ਕੇ ਖੜਦੇ ਨੇ। ਇਤਿਹਾਸ ਸਾਡੀ ਇਸ ਜੋ ਬੇਸ਼ਕੀਮਤਾ ਸਾਡਾ ਗੁਣ ਹੈ, ਇਹਦਾ ਗਵਾਹ ਹੈ। ਤੇ ਅੱਜ ਵੀ ਅਪੀਲ ਹੈ ਕਿ ਸਾਰੇ ਪੰਜਾਬੀ ਪੰਜਾਬ ਦੇ ਹੜ੍ਹ ਮਾਰੇ ਜਿਹੜੇ ਇਲਾਕੇ ਨੇ, ਉਹਨਾਂ ਵਿੱਚ ਆ ਕੇ ਵੱਧ ਤੋਂ ਵੱਧ ਸੇਵਾ ਕਰ ਵੀ ਰਹੇ ਨੇ। ਤੇ ਹੋਰ ਵੀ ਬੇਨਤੀ ਹੈ ਕਿ ਜਿੰਨਾ ਚਿਰ ਸਾਡੇ ਇਹ ਭੈਣ ਭਾਈ ਆਪਣੀ ਜ਼ਿੰਦਗੀ ਨੂੰ ਦੁਬਾਰਾ ਸਾਵੀਂ ਨਹੀਂ ਕਰ ਲੈਂਦੇ, ਅਸੀਂ ਓਨਾ ਚਿਰ ਇਹਨਾਂ ਦੀ ਮਦਦ ਜਾਰੀ ਰੱਖੀਏ।
ਬਸ ਇਹ ਕਿਵੇਂ ਲੱਗਦਾ ਜੀ ਤੁਹਾਨੂੰ ਕਿ ਹਰ ਵਾਰ ਇਸ ਤਰ੍ਹਾਂ ਦੀ ਸਥਿਤੀ ਹੜ੍ਹਾਂ ਦੀ ਕਿਉਂ ਬਣਦੀ ਹੈ ਜੀ? ਕਾਰਨ ਕੀ ਮੰਨਦੇ ਹੋ ਇਹਦੇ ਪਿੱਛੇ? ਹਰ ਵਾਰ ਹੀ ਹੜ੍ਹਾਂ ਦੀ ਸਥਿਤੀ ਕਿਉਂ ਪੈਦਾ ਹੋ ਜਾਂਦੀ ਹੈ ਪੰਜਾਬ ਦੇ ਵਿੱਚ?
ਦੇਖੋ, ਹੜ੍ਹਾਂ ਦੀ ਜਿਹੜੀ ਸਥਿਤੀ ਹੈ, ਬਾਰ-ਬਾਰ ਕਿਉਂ ਪੈਦਾ ਹੁੰਦੀ ਹੈ, ਹੜ੍ਹ ਆਉਂਦੇ ਕਿਉਂ ਨੇ, ਤੁਹਾਡਾ ਸਵਾਲ ਬੜਾ ਵਿਸ਼ਾਲ ਵੀ ਹੈ ਤੇ ਇਹਦਾ ਨਿੱਕਾ ਜਵਾਬ ਵੀ ਨਹੀਂ ਦਿੱਤਾ ਜਾ ਸਕਦਾ। ਜੀ। ਦੋ ਤਰ੍ਹਾਂ ਦੀਆਂ ਇਹਦੀਆਂ ਹਾਲਤਾਂ ਬਣਦੀਆਂ ਨੇ। ਇੱਕ ਬੜੀਆਂ ਲੌਂਗ ਟਰਮ ਪਾਲਿਸੀਜ਼ ਹੁੰਦੀਆਂ ਨੇ ਕਿਸੇ ਘਟਨਾ ਦੇ ਵਾਪਰਨ ਦੀਆਂ। ਬਿਲਕੁਲ। ਇੱਕ ਸ਼ਾਰਟ ਟਰਮ ਪਾਲਿਸੀਜ਼ ਹੁੰਦੀਆਂ ਨੇ ਕਿਸੇ ਘਟਨਾ ਦੇ ਅੰਜਾਮ ਚ ਆਉਣ ਦੀਆਂ। ਜੀ। ਜਿਵੇਂ 1857 ਦਾ ਗਦਰ ਹੋਇਆ, ਉਹਦੇ ਰੂਟਸ ਤਾਂ ਬੜੇ ਡੂੰਘੇ ਸੀ ਜੀ, ਲੇਕਿਨ ਕਰੰਟ ਕਾਰਨ ਚ ਅਰਬੀ ਵਾਲਾ ਕਾਰਤੂਸ। ਹੜ੍ਹ ਵੀ ਉਸ ਤਰ੍ਹਾਂ ਦੀ ਸਥਿਤੀ ਹੈ। ਇਹਦੇ ਜਿਹੜੇ ਬਾਰ-ਬਾਰ ਆਉਣ ਦੇ, ਕਿਤੇ ਵੀ ਹੜ੍ਹ ਆਉਂਦੇ ਨੇ ਜਾਂ ਸੋਕੇ ਆਉਂਦੇ ਨੇ, ਜੀ। ਜਿੱਥੇ ਕੇਵਲ ਮਕਾਨ ਨਹੀਂ ਹੜ੍ਹਦੇ, ਸਾਡੇ ਘਰ ਹੜ੍ਹਦੇ ਨੇ। ਜਿੱਥੇ ਕੇਵਲ ਘਰ ਨਹੀਂ ਹੜ੍ਹਦੇ, ਉਹਨਾਂ ਘਰਾਂ ਦੇ ਵਿੱਚ ਸਾਡੇ ਮਾਸੂਮ ਬੱਚੇ ਤੇ ਉਹਨਾਂ ਦੇ ਸੁਪਨੇ ਹੜ੍ਹ ਜਾਂਦੇ ਨੇ। ਇਹ ਸਥਿਤੀਆਂ ਲੰਮੇ ਸਮੇਂ ਤੋਂ ਜੋ ਕਲਾਈਮੇਟ ਚੇਂਜ ਲਗਾਤਾਰ ਇਸ ਬ੍ਰਹਿਮੰਡ ਦੇ ਉੱਤੇ, ਇਸ ਪ੍ਰਿਥਵੀ ਦੇ ਉੱਤੇ ਮਨੁੱਖ ਦੁਆਰਾ ਕੀਤੀ ਜਾ ਰਹੀ ਹੈ। ਜੀ। ਲੌਂਗ ਟਰਮ ਦੇ ਉੱਤੇ ਤਾਂ ਉਹ ਜਿਹੜਾ ਕਲਾਈਮੇਟ ਹੈ, ਗਲੋਬਲ ਵਾਰਮਿੰਗ ਹੈ, ਉਹ ਸਾਰੀ ਇਹਨਾਂ ਲਈ ਰਿਸਪੌਂਸਿਬਿਲਿਟੀ ਹੈ। ਜਿਹੜੀ ਸ਼ਾਰਟ ਟਰਮ ਦੇ ਵਿੱਚ ਹੈ, ਉਹ ਜਿਹੜੀ ਮਿਸਮੈਨੇਜਮੈਂਟ ਹੁੰਦੀ ਹੈ, ਅਸੀਂ ਸਮੇਂ ਦੇ ਉੱਤੇ ਪਲੈਨਿੰਗ ਨਹੀਂ ਕਰਦੇ, ਲੌਂਗ ਟਰਮ ਦੀ ਪਲੈਨਿੰਗ ਨਹੀਂ ਕਰਦੇ, ਸ਼ਾਰਟ ਟਰਮ ਦੀ ਪਲੈਨਿੰਗ ਨਹੀਂ ਕਰਦੇ, ਅਸੀਂ ਸੋਚਦੇ ਨਹੀਂ ਹੈਗੇ। ਜੀ। ਉਹਨਾਂ ਦੇ ਕਾਰਨ ਸਾਨੂੰ ਲਗਾਤਾਰ ਜਿਹੜਾ ਇਹਨਾਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਸਰ, ਸਰਕਾਰਾਂ ਨੇ ਜਿਹੜੀਆਂ ਸਮਾਂ ਰਹਿੰਦੇ ਕਿਉਂ ਨਹੀਂ ਪ੍ਰਬੰਧ ਕਰ ਲੈਂਦੀਆਂ ਇਸ ਦੇ? ਕੀ ਸਰਕਾਰ ਨੂੰ ਪ੍ਰਬੰਧ ਇਸ ਦੇ ਉੱਪਰ ਪਹਿਲਾਂ ਕਰ ਲੈਣੇ ਚਾਹੀਦੇ ਨੇ?
ਦੇਖੋ ਜੀ, ਸਰਕਾਰਾਂ ਨੂੰ ਪ੍ਰਬੰਧ ਪਹਿਲਾਂ ਜ਼ਰੂਰ ਕਰਨੇ ਚਾਹੀਦੇ ਨੇ। ਅਸਲ ਦੇ ਵਿੱਚ ਜੇ ਮੈਂ ਸੱਚੀ ਗੱਲ ਕਹਾਂ ਜੀ, ਤਾਂ ਸਾਡੀਆਂ ਜਿਹੜੀਆਂ ਸਿਆਸੀ ਜਮਾਤਾਂ ਨੇ, ਜੀ, ਸਰਕਾਰਾਂ ਨੂੰ ਚਲਾਉਣ ਵਾਲੀਆਂ, ਉਹ ਜੋ ਸੇਵਾ ਦੇਸ਼ ਦੀ 1947 ਤੋਂ ਬਾਅਦ ਦੀ ਸੀ, ਜਿਹੜੀਆਂ ਪੀੜ੍ਹੀਆਂ ਦੇ ਵਿੱਚ, ਜੀ, ਜੋ ਬੜਾ ਦੀਰਘ ਦ੍ਰਿਸ਼ਟੀ ਨਾਲ ਦੇਸ਼ ਦੀਆਂ ਸਮੱਸਿਆਵਾਂ ਨੂੰ ਦੇਖਦੇ ਸੀ, ਆਉਣ ਵਾਲੀਆਂ ਸਮੱਸਿਆਵਾਂ ਨੂੰ ਦੇਖਦੇ ਸੀ, ਤੇ ਉਹ ਅੱਜ ਕਿਤੇ ਨਾ ਕਿਤੇ ਉਹ ਮੋਰਲ, ਉਹ ਐਥਿਕਸ ਵੀਕ ਹੋਇਆ। ਅਸੀਂ ਉਹਦੀ ਬਜਾਏ ਜਿਹੜਾ ਸਿਆਸਤ ਹੈ, ਉਹ ਪਿਛਲੇ ਇੱਕ ਦੋ ਦਹਾਕਿਆਂ ਤੋਂ ਸੇਵਾ ਦੀ ਬਜਾਏ ਇੱਕ ਬਿਜ਼ਨਸ ਦਾ ਰੂਪ ਵੱਧ ਧਾਰਨ ਕਰ ਰਹੀ ਹੈ। ਉਹਦਾ ਕਾਰਨ ਇਹ ਬਣਦਾ ਹੈ ਕਿ ਜਦੋਂ ਮਨੁੱਖ ਦੀ ਸੋਚ ਸੇਵਾ ਦੀ ਬਜਾਏ ਬਿਜ਼ਨਸ ਵੱਲ ਆ ਜੇ, ਤਾਂ ਉਹਦੀ ਜਿਹੜੀ ਦ੍ਰਿਸ਼ਟੀ ਹੈ, ਉਹ ਸ੍ਰਿਸ਼ਟੀ ਨੂੰ ਦੇਖਣ ਦੀ ਸਾਵੀਂ ਨਹੀਂ ਰਹਿੰਦੀ।
ਬਹੁਤ ਵੱਡੀ ਗੱਲ ਆਖ ਰਹੇ, ਕਿਉਂਕਿ ਸਿਆਸੀ ਲੋਕ ਹੁੰਦੇ ਨੇ ਜਿਹੜੇ, ਉਹ ਜ਼ਿਆਦਾਤਰ ਇਹਦੇ ਉੱਪਰ ਸਵਾਲ ਨਹੀਂ ਖੜੇ ਕਰਦੇ ਹੈਗੇ।
ਉਹ ਇਹਨਾਂ ਬਾਰੇ ਸੋਚਣ ਦਾ ਉਹਨਾਂ ਕੋਲੇ ਟਾਈਮ, ਵਕਤ ਹੈ ਜਿਹੜਾ, ਉਹ ਇਹਨੂੰ ਘੱਟ ਦਿੰਦੇ ਨੇ ਤੇ ਆਪਣੀ ਡਿਵੈਲਪਮੈਂਟ ਦਾ ਤੇ ਆਪਣੇ ਕਬੀਲੇ ਦੀ ਡਿਵੈਲਪਮੈਂਟ ਵੱਲ ਨੂੰ ਵੱਧ ਦਿੰਦੇ ਨੇ।
ਘੱਟ ਦਿੰਦੇ। ਠੀਕ ਹੈ।
ਇਸ ਕਰਕੇ ਜਿਹੜਾ ਹੈਗਾ ਉਹ ਸ੍ਰਿਸ਼ਟੀ ਨੂੰ ਦੇਖਣ ਦੀ ਉਹਨਾਂ ਦੀ ਦ੍ਰਿਸ਼ਟੀ ਹੈ ਨਾ ਜਿਹੜੀ, ਉਹ ਵੀਕ ਹੈ।
ਠੀਕ ਹੈ।
ਉਹ ਵੀਕ ਦ੍ਰਿਸ਼ਟੀ ਕਰਕੇ ਜਿਹੜੀ ਸਾਨੂੰ ਇਹ ਬਾਰ-ਬਾਰ ਸਮੱਸਿਆ ਨਾਲ ਜੂਝਣਾ ਪੈਂਦਾ।
ਹਾਂ ਸਰ, ਸਰਕਾਰ ਦੀ ਆਪਾਂ ਗੱਲ ਕਰ ਰਹੇ ਸੀਗੇ ਕਿ ਸਰਕਾਰ ਨੂੰ ਪਹਿਲਾਂ ਕੀ ਪ੍ਰਬੰਧ ਕਰ ਲੈਣੇ ਚਾਹੀਦੇ ਨੇ, ਕਿਉਂਕਿ ਸਵਾਲ ਖੜੇ ਹੁੰਦੇ ਨੇ ਅਕਸਰ ਹੀ ਕਿ ਸਰਕਾਰਾਂ ਪ੍ਰਬੰਧ ਨਹੀਂ ਕਰਦੀਆਂ, ਮੌਕੇ ਤੇ ਆ ਕੇ ਜਿਹੜਾ ਹੈਗਾ ਉੱਥੇ ਜੇਸੀਬੀ ਲੈ ਕੇ ਪਹੁੰਚ ਜਾਂਦੀਆਂ ਨੇ। ਹਾਲਾਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਭਰਾ ਨੇ ਵੀ ਜਿਹੜਾ ਹੈਗਾ ਪਿਛਲੇ ਦਿਨੀ ਸਵਾਲ ਖੜੇ ਕੀਤੇ ਹੈਗੇ ਨੇਗੇ, ਜਲ ਸਰੋਤ ਮੰਤਰੀ ਦੇ ਉੱਪਰ ਸਵਾਲ ਖੜੇ ਕੀਤੇ ਨੇ। ਇਸ ਨੂੰ ਕਿਵੇਂ ਦੇਖਦੇ ਹੋ? ਕੀ ਲੱਗਦਾ ਹੈ ਕਿ ਅਜਿਹੀ ਸਥਿਤੀ ਦੇ ਨਾਲ ਨਜਿੱਠਣ ਲਈ ਸਰਕਾਰ ਨੂੰ ਪਹਿਲਾਂ ਤੋਂ ਕੀ ਐਫਰਟ ਕਰ ਲੈਣੇ ਚਾਹੀਦੇ ਨੇ?
ਦੇਖੋ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਵਣ ਦਾ ਮੌਸਮ ਕਦੋਂ ਆਉਂਦਾ ਹੈ, ਬੱਦਲ ਕਦੋਂ ਆਉਂਦੇ ਨੇ, ਮੀਂਹ ਕਦੋਂ ਵਰਦੇ ਨੇ। ਅਸੀਂ ਪਹਾੜਾਂ ਦੀ ਬਿਲਕੁਲ ਕੁੱਖ ਦੇ ਵਿੱਚ ਪੰਜਾਬ ਵਸਿਆ ਹੋਇਆ ਤੇ ਜਦੋਂ ਵੀ ਬਾਰਿਸ਼ ਪਹਾੜਾਂ ਦੇ ਵਿੱਚ ਸ਼ੁਰੂ ਹੁੰਦੀ ਹੈ, ਨਾਲ ਦੀ ਨਾਲ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਸ਼ੁਰੂ ਹੋ ਜਾਂਦੀ ਹੈ।
ਬਣ ਜਾਂਦੀ।
ਪੰਜਾਬ ਦੇ ਵਿੱਚ ਭਾਵੇਂ ਮੀਂਹ ਪਵੇ, ਭਾਵੇਂ ਨਾ ਪਵੇ, ਕਿਉਂਕਿ ਡੈਮ ਜੋ ਹੈਗੇ ਸਾਰੇ ਜਿਹੜੇ ਸਾਨੂੰ ਮਾਰ ਕਰਦੇ ਨੇ, ਉਹ ਹਿਮਾਚਲ ਪ੍ਰਦੇਸ਼ 'ਚ ਪਹਾੜਾਂ 'ਚ ਬਣੇ ਹੋਏ। ਤੇ ਅਗਲੀ ਗੱਲ, ਚਲੋ ਡੈਮਾਂ ਤੋਂ ਅੱਗੇ ਸਾਡਾ ਹੈਗਾ ਪ੍ਰਬੰਧਨ ਕਿ ਜਿਹੜਾ ਪਾਣੀ ਉੱਪਰੋਂ ਆਉਣਾ ਹੈ, ਉਹਨੂੰ ਅਸੀਂ ਸੰਭਾਲਣਾ ਕਿਵੇਂ ਹੈ ਤੇ ਉਹਨੂੰ ਅਸੀਂ ਲੰਘਾਉਣਾ ਕਿਵੇਂ ਹੈ, ਅੱਗੇ ਰਿਲੀਜ਼ ਕਿਵੇਂ ਕਰਨਾ ਹੈ।
ਰਿਲੀਜ਼ ਅੱਗੇ ਕਿਵੇਂ ਕਰਨੀ,
ਉਹ ਰਿਲੀਜ਼ ਦੇ ਉੱਤੇ ਘੱਟੋ ਘੱਟ ਅਪ੍ਰੈਲ ਮਹੀਨੇ 'ਚ ਮੀਟਿੰਗਾਂ ਹੋ ਕੇ 30 ਜੂਨ ਤੱਕ, ਵੱਧ ਤੋਂ ਵੱਧ 30 ਜੂਨ ਤੱਕ ਮੇਰੇ ਮੁਤਾਬਕ ਤਾਂ ਜਿਹੜਾ ਡਰੇਨ ਵਿਭਾਗ ਦਾ ਮਿਨਿਸਟਰ ਹੈ, ਉਹ ਚੀਫ ਮਿਨਿਸਟਰ ਕੋਲੇ ਤੇ ਲੋਕਾਂ ਦੀ ਕਚਹਿਰੀ 'ਚ ਆਪਣਾ ਸਰਟੀਫਿਕੇਟ ਦੇਵੇ ਕਿ ਮੈਂ ਇਸ ਸਾਲ ਹੜ੍ਹਾਂ ਨੂੰ ਨਜਿੱਠਣ ਦੇ ਲਈ ਇਹ ਸਾਰਾ ਪ੍ਰਬੰਧ ਮੁਕੰਮਲ ਕਰ ਲਿਆ। ਕੀ ਉਹਨਾਂ ਨੇ ਦਿੱਤਾ? ਜਿਹੜਾ ਮਿਨਿਸਟਰ ਸਾਹਿਬ ਨੇ ਜਾਂ ਸਰਕਾਰ ਹੈ, ਉਹ ਹਰ ਡੀਸੀ ਤੋਂ, ਡਿਪਟੀ ਕਮਿਸ਼ਨਰ ਤੋਂ ਐਫੀਡੇਵਿਟ ਲਵੇ ਕਿ ਉਹਦੇ ਜਿਹੜਾ ਪੈਂਦਾ ਹੈਗਾ, ਜੋ ਵੀ ਡਰੇਨ ਸਿਸਟਮ ਹੈ, ਉਹਦੇ ਡਿਸਟ੍ਰਿਕਟ ਦੇ ਵਿੱਚ ਪੈਂਦਾ ਹੈ, ਕੀ ਉਹ ਸਾਰੇ ਸਾਫ਼ ਹੋ ਚੁੱਕੇ? ਕੀ ਉਹਨਾਂ ਦੇ ਵਿੱਚ ਰੁਕਾਵਟਾਂ ਦੂਰ ਹੋ ਚੁੱਕੀਆਂ?
ਮੌਕੇ ਤੇ ਆ ਕੇ
ਤੇ ਅੱਜ ਆਪਾਂ ਪਹਿਲਾਂ ਵੀ ਦੇਖ ਰਹੇ ਸੀ, ਖਬਰ ਲੱਗੀ ਕਿ ਉਧਰੋਂ ਤਾਂ ਹੜ੍ਹ ਚੜ੍ਹਿਆ ਹੋਇਆ, ਉਧਰੋਂ ਜਿਹੜੇ ਨਾਲੇ ਨੇ ਉਹ ਬੂਟੀ ਨਾਲ, ਘਾਹ ਬੂਟੀ ਨਾਲ ਅੱਟੇ ਪਏ ਨੇ, ਉਹਨਾਂ ਦੀ ਸਫਾਈ ਨਹੀਂ, ਜਾਮ ਹੋਏ ਪਏ ਨੇ।
ਜਾਮ ਹੋਏ ਪਏ ਨੇ। ਬਿਲਕੁਲ।
ਇਹਦਾ ਸਿੱਧਾ ਜਿਹਾ ਸਿਸਟਮ, ਇਹਦਾ ਸਿੱਧਾ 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 ਜਿਹੜਾ ਹੈਗਾ ਉਹ ਰਿਸਪੌਂਸਿਬਿਲਟੀ ਬਣਦੀ ਹੈ ਪੰਜਾਬ ਸਰਕਾਰ ਦੀ ਤੇ ਡਰੇਨ ਵਿਭਾਗ ਦੀ।
ਇਸ ਦੀ ਜ਼ਿੰਮੇਵਾਰ ਤੁਸੀਂ ਸਰਕਾਰ ਨੂੰ ਮੰਨਦੇ?
ਇਹਦੇ ਚ ਕੋਈ ਦੋ ਰਾਵਾਂ ਹੀ ਨਹੀਂ ਹੁੰਦੀਆਂ। ਦੇਖੋ, ਕੋਈ ਵੀ ਸਮਾਜਿਕ ਟ੍ਰੈਜਡੀ ਆਵੇ, ਕੋਈ ਵੀ ਡਿਜ਼ਾਸਟਰ ਆਵੇ, ਕੋਈ ਵੀ ਕਿਸੇ ਕਿਸਮ ਦੀ ਸਮੱਸਿਆ ਪੈਦਾ ਹੋਵੇ, ਉਹਦੀ ਸਭ ਤੋਂ ਪਹਿਲੀ ਜ਼ਿੰਮੇਵਾਰੀ ਨੈਤਿਕਤਾ ਦੇ ਆਧਾਰ ਤੇ ਸਰਕਾਰ ਦੀ ਹੀ ਬਣਦੀ ਹੈ, ਕਿਉਂਕਿ ਅਸੀਂ ਉਹਨਾਂ ਨੂੰ ਚੁਣ ਕੇ ਭੇਜਿਆ।
ਬਿਲਕੁਲ, ਬਿਲਕੁਲ। ਨੈਤਿਕਤਾ ਦੇ ਆਧਾਰ ਤੇ। ਬਿਲਕੁਲ, ਬਿਲਕੁਲ।
ਫਿਰ ਇੱਕ ਪੰਜਾਬ ਦੇ ਵਿੱਚ ਇੱਕ ਕਹਾਵਤ ਵੀ ਹੈ ਕਿ ਜੈਸਾ ਰਾਜਾ ਤੈਸੀ ਪਰਜਾ। ਉਹਨਾਂ ਨੇ ਇੱਕ ਸੁਨੇਹਾ ਵੀ ਦੇਣਾ ਹੁੰਦਾ ਹੈ ਕਿ ਅਸੀਂ ਆਪਣੀ ਕੁਰਸੀ ਤੇ ਬੈਠ ਕੇ ਕਿੰਨੇ ਕੁ ਜ਼ਿੰਮੇਵਾਰ ਆ। ਜਿੰਨੇ ਕੁ ਜ਼ਿੰਮੇਵਾਰ, ਜ਼ਿੰਮੇਵਾਰ ਕਹਿਣਾ ਹੋਰ ਗੱਲ ਹੈ, ਜ਼ਿੰਮੇਵਾਰੀ ਨਿਭਾਉਣੀ ਹੋਰ ਗੱਲ ਹੈ।
ਵੱਡੀ ਗੱਲ ਹੈ।
ਜਦੋਂ ਜ਼ਿੰਮੇਵਾਰੀ ਕੋਈ ਨਿਭਾਉਂਦਾ ਦਿਖੂਗਾ ਤਾਂ ਉਹਨੂੰ ਦੇਖ ਕੇ ਸਾਡੇ ਲੋਕ ਵੀ ਜ਼ਿੰਮੇਵਾਰ ਬਣਨਗੇ। ਤੇ ਜੇ ਸਾਡੇ ਸੁਸਾਇਟੀ ਵੀ ਕਿਤੇ ਜ਼ਿੰਮੇਵਾਰੀ ਤੋਂ ਭੱਜਦੀ ਹੈ ਤਾਂ ਇਹਦਾ ਮਤਲਬ ਇਹ ਹੈ ਕਿ ਉਹਨਾਂ ਦੇ ਸਾਹਮਣੇ ਇੱਕ ਅੱਛਾ ਜ਼ਿੰਮੇਵਾਰ ਮਾਡਲ ਕ੍ਰੀਏਟ ਨਹੀਂ ਕੀਤਾ ਸਰਕਾਰ ਨੇ। ਇਹ ਬਹੁਤ ਵੱਡੀ ਨਲਾਇਕੀ ਹੈ।
ਬਿਲਕੁਲ। ਇਸ ਦੀ ਜੇ ਆਪਾਂ ਕਰ ਲਈਏ, ਕੋਈ ਸਥਾਈ ਹੱਲ ਹੈ ਘੱਗਰ ਦਾ ਜੀ? ਜਿਸ ਤਰ੍ਹਾਂ ਹੁਣ ਕਿਹਾ ਜਾਂਦਾ ਹੈਗਾ ਕਿ ਘੱਗਰ ਹੈ ਜਿਹੜਾ ਉਹ ਕੱਚਾ ਹੈ, ਇਹਨੂੰ ਪੱਕਾ ਕਰ ਦਿੱਤਾ ਜਾਵੇ, ਜਾਂ ਹਰ ਵਾਰ ਜਿਸ ਤਰ੍ਹਾਂ ਸਥਿਤੀ ਬਣਦੀ ਹੈ, ਕੋਈ ਇਹਦਾ ਪੱਕਾ ਘੱਗਰ ਦਾ ਹੱਲ ਹੈ ਵੀ ਜਿਹੜਾ ਹੜ੍ਹ ਜਿਹੜੇ ਪੈਦਾ ਨਾ ਹੀ ਹੋਣ, ਇਸ ਤਰ੍ਹਾਂ ਦੀ ਸਥਿਤੀ ਨਾ ਹੀ ਪੈਦਾ ਹੋਵੇ?
ਦੇਖੋ, ਜੇ ਆਪਾਂ ਇਹ ਕਹਿ ਦਈਏ ਵੀ 100% ਪੱਕਾ ਹੱਲ ਨਹੀਂ ਹੋਊਗਾ, ਤਾਂ ਘੱਟੋ ਘੱਟ ਨੁਕਸਾਨ ਤੇ ਤਾਂ ਅਸੀਂ ਲਿਆ ਸਕਦੇ ਹਾਂ ਕਿ ਘੱਟ ਤੋਂ ਘੱਟ ਮਾਰ ਕਰੇ, ਘੱਟ ਤੋਂ ਘੱਟ ਨੁਕਸਾਨ ਹੋਵੇ। ਉਹਦੇ ਸੰਬੰਧ ਦੇ ਵਿੱਚ ਸਾਨੂੰ ਸਾਇੰਟਿਸਟਾਂ ਦੀ ਟੀਮ ਬਣਾ ਕੇ, ਟੈਕਨੀਕਲ ਲੋਕਾਂ ਦੀ ਇੱਕ ਟੀਮ ਬਣਾ ਕੇ, ਵੱਧ ਤੋਂ ਵੱਧ ਤਕਨੀਕ ਦੀ ਵਰਤੋਂ ਕਰਕੇ ਕਿੱਥੇ ਕਿੱਥੇ ਘੱਗਰ ਦੇ ਕੰਢੇ ਪਹਿਲਾਂ ਹੀ ਸਾਨੂੰ ਪਤਾ ਹੁੰਦਾ, ਸਾਨੂੰ ਪੁਆਇੰਟ ਆਊਟ ਕਰਨੇ ਚਾਹੀਦੇ ਨੇ, ਕਿੱਥੇ ਵੀਕ ਹੈ, ਕਿੱਥੇ ਕਿੱਥੇ ਜਿਹੜੇ ਸਾਈਫਨ ਨੇ ਉਹ ਘੱਟ ਚੌੜੇ ਨੇ। ਇਹ ਬਹੁਤ ਵੱਡਾ ਰੌਲਾ ਪੈਂਦਾ ਹੈ ਕਿ ਇੱਥੇ ਸਾਈਫਨ ਘੱਟ ਚੌੜੇ ਨੇ, ਸੜਕਾਂ ਨਿਕਲ ਗਈਆਂ, ਥੱਲੇ ਪੁਲੀਆਂ ਘੱਟ ਚੌੜੀਆਂ ਨੇ ਤੇ ਫਿਰ ਸੜਕਾਂ ਵੀ ਟੁੱਟਦੀਆਂ ਨੇ।
ਬਿਲਕੁਲ, ਬਿਲਕੁਲ।
ਮੈਨੂੰ ਤਾਂ ਐਂ ਲੱਗਦਾ ਹੈ ਕਿ ਜਿਹੜੀ ਇਹ ਅਸੀਂ 100 ਸਾਲ ਦੀ ਪਲੈਨਿੰਗ ਸੋਚ ਕੇ ਸਾਨੂੰ ਹਰ ਗੱਲ ਤੇ ਕੰਮ ਕਰਨਾ ਚਾਹੀਦਾ ਹੈ। ਇੱਕ ਸੜਕ ਅਸੀਂ ਬਣਾ ਦਿੰਦੇ ਹਾਂ, ਥੱਲੇ ਪੁਲੀਆਂ ਟਾਈਟ ਕਰ ਦਿੰਦੇ ਨੇ ਤੇ ਸੜਕ ਵੀ ਟੁੱਟ ਜਾਂਦੀ ਹੈ, ਦੇਸ਼ ਦਾ ਤੇ ਲੋਕਾਂ ਦਾ ਸਰਮਾਇਆ ਵੀ ਚਲਿਆ ਜਾਂਦਾ ਹੈ। ਤੇ ਮੈਨੂੰ ਤਾਂ ਇਹ ਲੱਗਦਾ ਵੀ ਇਹਨਾਂ ਨੂੰ ਬਾਰ-ਬਾਰ ਬਣਾਉਣ ਦੇ ਵਿੱਚ ਤੇ ਬਾਰ-ਬਾਰ ਉਹਦੇ ਤੇ ਖਰਚ ਕਰਕੇ ਕੁਝ ਧੰਦਾ ਕਰਨ ਦੇ ਵਿੱਚ ਹੀ ਸ਼ਾਇਦ ਇਹ ਰੁੱਝੇ ਹੋਏ ਨੇ।
ਬਿਲਕੁਲ, ਬਿਲਕੁਲ।
ਇਹ ਲੰਬੀ ਪਾਲਿਸੀ ਬਣਾ ਕੇ ਰਾਜੀ ਨਹੀਂ ਹੈਗੇ, ਨਹੀਂ ਤਾਂ ਕਿਹੜੀ ਗੱਲ ਹੈ ਜਿਹਨੂੰ ਠੀਕ ਨਹੀਂ ਕੀਤਾ ਜਾ ਸਕਦਾ?
ਟੈਕਨੋਲੋਜੀ ਬਹੁਤ, ਅੱਜ ਕੱਲ੍ਹ ਤਾਂ ਟੈਕਨੋਲੋਜੀ ਇੰਨੀ ਆ ਗਈ, ਅਬ ਵਿਦੇਸ਼ਾਂ ਦੇ ਵਿੱਚੋਂ ਵੀਡੀਓ ਆਉਂਦੀਆਂ ਹੈਗੀਆਂ ਨੇਗੀਆਂ ਕਿ ਉਹ ਡਰੇਨਾਂ ਦੇ ਵਿੱਚ ਬਣੇ ਬਣਾਏ ਜਿਹੜੇ ਹੈਗੇ ਮੈਟ ਦੇ ਪਟੇ ਹੁੰਦੇ ਨੇਗੇ, ਉਹ ਵਿਛਾ ਦਿੰਦੇ ਨੇਗੇ ਹਨਾ ਮੌਕੇ।
ਬਿਲਕੁਲ ਜੀ।
ਐਦਾਂ ਦੀ ਕੋਈ ਟੈਕਨੋਲੋਜੀ ਲੈ ਕੇ ਆਉਣੀ ਚਾਹੀਦੀ।
ਸਾਨੂੰ ਵੱਧ ਤੋਂ ਵੱਧ ਤਕਨੀਕ ਤੇ ਕੰਮ ਕਰਨਾ ਚਾਹੀਦਾ। ਈਵਨ ਮੌਸਮ ਵਿਭਾਗ ਨੂੰ ਵੀ ਬਹੁਤ ਐਡਵਾਂਸ ਤਕਨੀਕ ਦੀ ਲੋੜ ਹੈ।
ਲੋੜ ਹੈਗੀ ਹੈ।
ਕਿ ਕਿੰਨਾ ਸਮਾਂ ਪਹਿਲਾਂ ਉਹਨਾਂ ਨੂੰ ਪਤਾ ਲੱਗੇ ਕਿ ਡੈਮ ਭਰਨਗੇ ਤੇ ਉਹਨਾਂ ਨੂੰ ਕਿਵੇਂ ਅਸੀਂ ਹੌਲੀ ਹੌਲੀ ਖਾਲੀ ਕਰਦੇ ਜਾਣਾ, ਕਿਹੜੇ ਸਮੇਂ ਜਾ ਕੇ ਹੈਵੀ ਰੇਨ ਹੋਣੀ ਹੈ। ਉਹ ਤਕਨੀਕ ਹੈ ਜਿਹੜੀ, ਉਹ ਸਾਡੀਆਂ ਸਰਕਾਰਾਂ ਨੂੰ ਜ਼ਰੂਰ ਡਿਵੈਲਪ ਕਰਨੀ ਚਾਹੀਦੀ ਹੈ ਤੇ ਅੱਗੇ ਡਰੇਨ ਸਿਸਟਮ ਨੂੰ ਸਾਫ਼ ਕਰਕੇ, ਕਨਾਲਜ਼ ਨੂੰ ਸਾਫ਼ ਕਰਕੇ ਬਿਲਕੁਲ ਤਿਆਰ ਹੋਣਾ ਚਾਹੀਦਾ ਹੈ। 30 ਜੂਨ ਤੱਕ ਘੱਟੋ ਘੱਟ ਇਹਦਾ ਸਰਟੀਫਿਕੇਟ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ ਕਿ ਸਾਡੇ ਕੋਲੇ ਸਾਰੇ ਜਿਹੜੇ ਰਾਹਤ ਕਾਰਜ ਨੇ ਤੇ ਇਹਨੂੰ ਪਾਣੀ ਨੂੰ ਰਿਲੀਜ਼ ਕਰਨ ਦੇ, ਅੱਗੇ ਤੁਹਾਨੂੰ ਬਚਾਉਣ ਦੇ ਜਿਹੜੇ ਸਾਧਨ ਨੇ, ਉਹ ਸਾਡੇ ਕੋਲੇ ਹੈਗੇ।
ਢੰਡੋਰਾ ਸਰਕਾਰ ਬੇਸ਼ੱਕ ਪਿਛਲੇ ਦਿਨੀਂ ਵੀ ਪਿੱਟਦੀ ਰਹੀ ਆ, ਪਹਿਲਾਂ ਵਾਲੀ ਸਰਕਾਰਾਂ ਵੀ ਢੰਡੋਰਾ ਪਿੱਟਦੀਆਂ ਰਹੀਆਂ ਨੇ ਕਿ ਜਿਹੜੇ ਲੋਕਾਂ ਦੇ ਉੱਪਰ ਇਸ ਤਰ੍ਹਾਂ ਦੇ ਕੁਦਰਤੀ ਆਫਤਾਂ ਆਉਂਦੀਆਂ ਨੇ, ਉਹਨਾਂ ਵਾਸਤੇ ਕਰੋੜਾਂ ਰੁਪਈਆ ਫੰਡ ਜਿਹੜੇ ਰੱਖੇ ਜਾਂਦੇ ਨੇ। ਕੀ ਲੱਗਦਾ ਸਰ ਤੁਹਾਨੂੰ ਕਿ ਫੰਡਾਂ ਦੀ ਵਰਤੋਂ ਹੁੰਦੀ ਹੈ ਜਾਂ ਉਹਨਾਂ ਦੀ ਦੁਰਵਰਤੋਂ ਹੁੰਦੀ ਹੈ?
ਦੇਖੋ, ਜਿਹੜੇ ਹਿਸਾਬ ਨਾਲ ਇਹ ਕੰਟਰੋਲ ਨਹੀਂ ਹੁੰਦੇ, ਜਿਹੜੇ ਹਿਸਾਬ ਨਾਲ ਮੀਡੀਆ ਗੱਲ ਚੁੱਕਦਾ ਹੈ, ਪਿੱਛੇ ਆਪਣੇ ਜ਼ਿਲ੍ਹੇ 'ਚ ਵੀ ਚੁੱਕੀਆਂ ਗਈਆਂ ਨੇ, ਜਿਹੜੇ ਹਿਸਾਬ ਨਾਲ ਕੰਮ ਜਿਉਂ ਦਾ ਤਿਉਂ ਪਿਆ, ਮੇਰਾ ਖਿਆਲ ਤਾਂ ਹੜ੍ਹਾਂ ਤੋਂ ਬਾਅਦ ਵੀ ਸਿਵਲ ਸੁਸਾਇਟੀ ਨੂੰ ਇਹਦੇ ਉੱਤੇ ਇੱਕ ਵਿਜੀਲੈਂਟ ਕਮੇਟੀ,
ਜੀ। ਜੀ।
ਭਾਵੇਂ ਉਹ ਯੂਨੀਅਨਾਂ ਹੋਣ, ਭਾਵੇਂ ਉਹ ਜਥੇਬੰਦੀਆਂ ਹੋਣ, ਭਾਵੇਂ ਉਹ ਐਨਜੀਓਜ਼ ਹੋਣ, ਉਹਨਾਂ ਨੂੰ ਇੱਕ ਵਿਜੀਲੈਂਟ ਕਮੇਟੀ ਗਠਿਤ ਕਰਨੀ ਚਾਹੀਦੀ ਹੈ।
ਚਾਹੀਦੀ ਹੈ।
ਉਹਨਾਂ ਨੂੰ ਪਤਾ ਕਰਨਾ ਚਾਹੀਦਾ ਕਿ ਕਿੰਨੇ ਰੁਪਈਏ ਇਹਦੇ ਵਾਸਤੇ ਯੂਟਿਲਾਈਜੇਸ਼ਨ ਵਾਸਤੇ ਜਿਹੜੇ ਸੀਗੇ ਉਹ ਦਿੱਤੇ ਗਏ ਸੀ।
ਬਿਲਕੁਲ।
ਤੇ ਉਹਦੇ ਚੋਂ ਕਿਹੜੇ ਕਿਹੜੀ ਵਰਤੋਂ ਕਿੱਥੇ ਦਿਖਾਈ ਗਈ ਹੈ, ਕੀ ਉਹਦੀ ਅਸਲੀਅਤ 'ਚ ਵਰਤੋਂ ਹੋਈ ਸੀ ਜਾਂ ਨਹੀਂ ਹੋਈ ਸੀ।
ਕਿੱਥੇ ਦਿਖਾਈ। ਬਿਲਕੁਲ।
ਇਸ ਵਾਰੀ ਇਹਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ।
ਹੋਣਾ ਚਾਹੀਦਾ।
ਇਹਦੇ 'ਚ ਕਿਤੇ ਨਾ ਕਿਤੇ ਇੱਕ ਐਸਡੀਓ, ਰੌਲਾ ਪੈ ਗਿਆ ਜੀ, ਹੜ੍ਹ ਆ ਗਏ, ਇੱਕ ਐਸਡੀਓ ਸਸਪੈਂਡ ਕਰਤਾ। ਕੀ ਉਹ ਸਾਰਾ ਕੁਝ ਜੇ ਉਹ ਪੈਸਾ ਨਹੀਂ ਖਰਚਿਆ ਗਿਆ ਉਹਦੇ ਲਈ ਐਸਡੀਓ ਜ਼ਿੰਮੇਵਾਰ ਹੈ? ਐਸਡੀਓ ਦੀ ਕੀ ਜ਼ਰੂਰਤ ਹੈ?
ਉਹ ਵੀ ਪਿੱਛੇ, ਉਹਦੇ ਪਿੱਛੇ ਬਹੁਤ ਕੁਝ ਹੋਣਾ ਤਾਂ।
ਐਸਡੀਓ ਦਾ ਕੀ ਜ਼ਰੂਰਤ ਹੈ? ਜੇ ਅਸਲ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਪੋਲੀਟੀਕਲ will power. ਜੇ ਪੋਲੀਟੀਕਲ will power ਕਿਸੇ ਸਟੇਟ ਦੀ, ਕਿਸੇ ਦੇਸ਼ ਦੀ, ਕਿਸੇ ਦੁਨੀਆ ਦੀ ਪੋਲੀਟੀਕਲ will power ਮਜ਼ਬੂਤ ਹੋਵੇ ਤਾਂ ਮਤਲਬ ਹੀ ਨਹੀਂ ਕਿਤੇ ਕਰਪਸ਼ਨ ਹੋ ਜਾਏ, ਮਤਲਬ ਹੀ ਨਹੀਂ ਕਿਤੇ ਅਸੀਂ ਜਿਹੜੀ ਸਮੱਸਿਆ ਉਹਦੇ ਨਾਲ ਠੀਕ ਢੰਗ ਨਾਲ ਜੂਝ ਨਾ ਸਕੀਏ। ਇਹ ਕਿਤੇ ਨਾ ਕਿਤੇ ਪੋਲੀਟੀਕਲ will power ਦੀ ਕਮੀ।
ਕੀ ਲੱਗਦਾ ਕਿ ਪੰਜਾਬ ਸਰਕਾਰ ਦੇ ਕਿਸੇ ਵੀ ਮੰਤਰੀ ਜਾਂ ਮੁੱਖ ਮੰਤਰੀ ਦੇ ਅੰਦਰ will power ਹੈ ਨਹੀਂ?
ਦੇਖੋ, ਅੱਜ ਦੀ ਘੜੀ ਜੋ ਪਿਛਲੇ 3, 3.5 ਸਾਲਾਂ ਤੋਂ ਸਰਕਾਰ ਦੀ ਕਾਰਗੁਜ਼ਾਰੀ ਦੇਖ ਰਹੇ ਹਾਂ।
ਜੀ।
ਇੱਕ ਤਾਂ ਸਰਕਾਰ ਦੇ ਵਿੱਚ ਕਿਤੇ ਵੀ ਸਾਨੂੰ ਇੱਕ ਵਰਕ ਕਲਚਰ ਦੇ ਵਿੱਚ ਇੱਕ ਟੀਮ ਕਲਚਰ ਨਜ਼ਰ ਨਹੀਂ ਆਉਂਦਾ।
ਬਿਲਕੁਲ।
ਪਿਛਲੇ 3.5 ਸਾਲਾਂ ਤੋਂ ਇੱਕ ਸਿੰਗਲ ਫੇਸ ਹੀ ਨਜ਼ਰ ਆ ਰਿਹਾ।
ਜੀ, ਜੀ।
ਤੇ ਚੀਫ ਮਿਨਿਸਟਰ ਸਾਹਿਬ ਦੀਆਂ ਜੋ ਕਹਿਣੀ ਤੇ ਕਰਨੀ ਹੈ, ਉਹਦੇ 'ਚ 3.5 ਸਾਲਾਂ ਦੇ ਵਿੱਚ ਬੜਾ ਵੱਡਾ ਪਾੜਾ ਆ ਗਿਆ। ਅੱਜ ਜਿਹੜੀ ਕਾਮੇਡੀ ਦੇ ਨਾਲ ਦੂਜੀਆਂ ਪਾਰਟੀਆਂ ਦੀ ਆਲੋਚਨਾ ਕਰਕੇ ਚੀਫ ਮਿਨਿਸਟਰ ਸਾਹਿਬ ਚੀਫ ਮਿਨਿਸਟਰ ਬਣੇ ਸੀ, ਅੱਜ ਉਹੀ ਕਮੇਡੀਅਨ ਲੋਕ ਉਹੀ ਕਮੇਡੀ ਦੇ ਜ਼ਰੀਏ ਉਹਨੂੰ ਉਸ ਚੀਫ ਮਿਨਿਸਟਰ ਦੀ ਕੁਰਸੀ ਤੋਂ ਥੱਲੇ ਲਿਆਉਣ ਦਾ ਯਤਨ ਕਰ ਰਹੇ।
ਬਿਲਕੁਲ। ਕੀ ਲੱਗਦਾ ਕਿ ਕੁਰਸੀ ਨੂੰ ਹੱਥ ਲੋਕਾਂ ਨੇ ਪਾ ਲਿਆ ਹੁਣ?
ਦੇਖੋ ਜੀ, ਇਹ ਤਾਂ ਜਿਹੜੀ ਕਾਰਗੁਜ਼ਾਰੀ ਹੈ, ਉਹੀ ਦੱਸਦੀ ਹੈ।
ਦੱਸਦੀ
ਦੱਸਦੀ ਹੈ ਕਿ ਇੱਕ ਬੰਦਾ ਜੇ ਹੁਣ ਉਹ ਇੰਟਰਵਿਊ ਕਰ ਰਿਹਾ ਹੈ, ਉਹ ਉੱਥੇ ਬੋਲ ਨਹੀਂ ਠੀਕ ਤਰ੍ਹਾਂ ਪਾ ਰਿਹਾ।
ਬਿਲਕੁਲ।
ਉਹ ਮੈਨੂੰ ਤਾਂ ਐਂ ਲੱਗਦਾ ਕਿ ਇਹਦੇ ਨਾਲ ਇਕੱਲੇ ਮਾਨ ਸਾਹਿਬ ਦੀ ਗੱਲ ਨਹੀਂ, ਇਹਦੇ ਨਾਲ ਸਾਡੇ ਸਮੁੱਚੀ ਜਿਹੜੀ ਪੰਜਾਬੀ ਸ਼ਖਸੀਅਤ ਹੈ ਔਰ ਜਿਹੜੀ ਇਹ ਟਰਬਨ ਦੀ ਸ਼ਖਸੀਅਤ ਹੈ, ਔਰ ਖਾਸ ਕਰਕੇ ਜਿਹੜੇ ਸਾਡੇ ਕੇਸਰੀ ਰੰਗ ਦੀ ਹੈ, ਤੇ ਜਦੋਂ ਕਹਿਣੀ ਤੇ ਕਰਨੀ ਇੱਕ ਨਾ ਹੋਵੇ ਨਾ, ਕਿਤੇ ਨਾ ਕਿਤੇ ਉਹ ਕਹਿੰਦੇ ਨੇ ਨਾ, ਕਿਸੇ ਨੇ ਕਿਹਾ ਸੀ, ਇੱਕ ਨਾਂ, ਸੁਰਜੀਤ ਪਾਤਰ ਨੇ ਮੇਰਾ ਖਿਆਲ ਹੈ ਲਿਖਿਆ ਇੱਕ ਵਿਰਸੇ ਦੇ ਵਿੱਚ ਦੇਣ ਨੂੰ ਇੱਕ ਨਾਂ ਹੀ ਰਹਿ ਗਿਆ ਸੀ ਪੁੱਤਰੋ, ਵਿਰਸੇ ਦੇ ਵਿੱਚ ਦੇਣ ਲਈ, ਹੈਂ, ਗੰਧਲਿਆਂ ਵਕਤਾਂ 'ਚੋਂ ਉਹ ਵੀ ਮੈਲਾ ਹੋ ਗਿਆ।
ਬਿਲਕੁਲ, ਬਿਲਕੁਲ। ਜੀ।
ਤੇ ਇਸ ਰੰਗ ਨੂੰ ਘੱਟੋ ਘੱਟ ਮੈਲਾ ਨਹੀਂ ਕਰਨਾ।
ਮੈਲਾ ਨਹੀਂ ਕਰਨਾ।
ਮੈਲਾ ਨਹੀਂ ਕਰਨਾ ਚਾਹੀਦਾ।
ਕੀ ਲੱਗਦਾ ਹੈ ਕਿ ਜਿਸ ਤਰ੍ਹਾਂ ਹੁਣ ਪੰਜਾਬ ਸਰਕਾਰ ਜਿਹੜੀ ਹੈਗੀ ਆ, ਉਹ ਤਾਂ ਹਸਪਤਾਲ ਦੇ ਵਿੱਚ ਪਈ ਹੈਗੀ ਆ, ਲੋਕ ਨੇ ਜਿਹੜੇ ਬਹੁਤ ਸਾਰੇ ਮਦਦ ਕਰ ਰਹੇ ਨੇ, ਬੇਸ਼ੱਕ ਉਹ ਪੰਜਾਬ ਦਾ ਕੋਈ ਵੀ ਵਰਗ ਹੋਵੇ, ਹਰ ਵਰਗ ਨੇ ਜਿਹੜਾ ਆਪਣਾ ਹੱਥ ਹੈ ਉਹ ਲੰਮਾ ਕਰਕੇ ਹੜ੍ਹ ਪੀੜਤਾਂ ਦੇ ਅੱਗੇ ਲਈ ਵਧਾਇਆ ਹੈਗਾ। ਅਜਿਹੇ ਦੇ ਵਿੱਚ ਹੋਰ ਕਿਹੜੀਆਂ-ਕਿਹੜੀਆਂ ਸਿਆਸੀ ਪਾਰਟੀਆਂ ਸੇਵਾ ਕਰ ਰਹੀਆਂ ਨੇ, ਮਦਦ ਕਰ ਰਹੀਆਂ ਨੇ ਹੜ੍ਹ ਪੀੜਤਾਂ ਦੀ, ਜਾਂ ਫਿਰ ਕੀ ਲੱਗਦਾ ਤੁਹਾਨੂੰ ਸਿਆਸਤ ਹੋ ਰਹੀ ਹੈ?
ਦੇਖੋ, ਪੰਜਾਬੀਆਂ ਦਾ ਵਿਰਸਾ ਹੈ। ਪੰਜਾਬ ਸਮੱਸਿਆਵਾਂ ਦੇ ਨਾਲ ਹਿੱਕ ਡਾਹ ਕੇ ਜੂਝਣ ਵਾਲੇ ਲੋਕਾਂ ਦੀ ਧਰਤੀ ਹੈ। ਜੂਝਦੀ ਆਈ ਹੈ। ਜੀ। ਇਹ ਜੰਗਾਂ ਦੇ ਮੈਦਾਨ ਵਿੱਚ ਫਤਿਹ ਕਰਕੇ ਸਾਡੀਆਂ ਧੀਆਂ ਭੈਣਾਂ ਨੂੰ ਵਿਦੇਸ਼ੀ ਹਮਲਾਵਰਾਂ ਤੋਂ ਬਚਾ ਕੇ ਉਹਨਾਂ ਦੇ ਘਰਾਂ ਤੱਕ ਪਹੁੰਚਾਉਂਦੀ ਆਈ ਹੈ। ਬਿਲਕੁਲ। ਇਹ ਪੰਜਾਬ ਦੇ ਲੋਕ ਉਹਨਾਂ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਥੱਲੇ ਜਿਉਂਦੇ ਨੇ ਜੀ, ਕਿ ਜਿਹੜੇ ਦੋਸਤ ਤੇ ਦੁਸ਼ਮਣ ਨੂੰ ਜੰਗ ਦੇ ਮੈਦਾਨ ਦੇ ਵਿੱਚ ਬਰਾਬਰ ਪਾਣੀ ਪਿਆ ਸਕਦੇ ਨੇ। ਅਸੀਂ ਭਾਈ ਕਨ੍ਹਈਆ ਦੀ ਔਲਾਦ ਹਾਂ। ਅਸੀਂ ਦਬਦੇ ਨਹੀਂ। ਬਿਲਕੁਲ। ਅਸੀਂ ਪੰਜਾਬੀ ਆਪ ਹੀ ਇਕੱਠੇ ਹੋ ਕੇ ਸਾਰੇ ਇਸ ਮੁਸ਼ਕਲ ਦੇ ਉੱਤੇ ਜਿੱਤ ਪ੍ਰਾਪਤ ਕਰਾਂਗੇ। ਸਾਨੂੰ ਕਰਨੀ ਵੀ ਚਾਹੀਦੀ ਹੈ। ਜੀ। ਬਹੁਤ ਸਾਰੇ ਕਲਾਕਾਰ, ਬਹੁਤ ਸਾਰੀਆਂ NGOs ਔਰ ਬਹੁਤ ਸਾਰੀਆਂ ਸਿਆਸੀ ਪਾਰਟੀਆਂ ਦੇ ਆਗੂ ਵੀ, ਚਲੋ, ਜਿੰਨੇ ਕੁ ਤੁਰ ਰਹੇ ਨੇ, ਉਹ ਕੰਮ ਕਰ ਰਹੇ ਨੇ।
ਕਰ ਰਹੇ ਨੇ।
ਇਹਨਾਂ ਦੇ ਵਿੱਚ ਦੇਖੋ, ਸਿਆਸੀ ਪਾਰਟੀਆਂ ਦੇ ਵਿੱਚੋਂ ਅੱਜ ਦੀ ਘੜੀ ਜੇ ਸਭ ਤੋਂ ਅੱਗੇ ਕੋਈ ਬੰਦਾ ਲੋਕਾਂ ਦੇ ਵਿੱਚ ਵਿਚਰਦਾ ਨਜ਼ਰ ਆ ਰਿਹਾ ਹੈ, ਤਾਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ। ਮੈਂ ਪਾਰਟੀਬਾਜ਼ੀ ਕਰਕੇ ਨਹੀਂ, ਕਿਸੇ ਸਿਆਸੀ ਗੱਲ ਕਰਕੇ ਨਹੀਂ, ਜੀ। ਜੋ ਇੰਪਲੀਮੈਂਟ ਮੀਡੀਆ ਦੇ ਵਿੱਚ ਦਿਸ ਰਿਹਾ, ਜੀ। ਉਹਦੇ ਆਧਾਰ ਤੇ ਕਹਿ ਰਿਹਾ ਕਿ ਉਹ ਆਪਣੇ ਘਰੋਂ ਤੇਲ ਦੇ ਡਰਮ ਲੈ ਕੇ, ਤੇਲ ਦੀਆਂ ਗੱਡੀਆਂ ਲੈ ਕੇ, ਨਾਲ ਪੈਸੇ ਲੈ ਕੇ, ਜਿੱਥੇ ਕਿਤੇ ਵੀ ਜੋ ਉਹਨਾਂ ਦੀ ਯਥਾ ਸ਼ਕਤੀ ਹੈ, ਉਹ ਇਸ ਮੌਕੇ ਪੰਜਾਬ ਦੀ ਸੇਵਾ ਦੇ ਵਿੱਚ ਸਭ ਤੋਂ ਅੱਗੇ ਨਿਕਲ ਗਏ।
ਨਿਕਲ ਰਹੇ ਨੇ ਅੱਗੇ, ਗਰਾਊਂਡ ਤੇ ਕੰਮ ਕਰ ਰਹੇ ਨੇ।
ਉਹ ਗਰਾਊਂਡ ਤੇ ਕੰਮ ਕਰ ਰਹੇ ਨੇ ਤੇ ਇਸ ਵੇਲੇ ਪੰਜਾਬ ਦੇ ਵਿੱਚ ਸਭ ਤੋਂ ਅੱਗੇ ਕੰਮ ਕਰਦੇ
ਜਿਸ ਤਰ੍ਹਾਂ ਉਹ ਲੋਕਾਂ ਦੇ ਵਿੱਚ ਪੈਸੇ ਦੇ ਬੰਡਲ ਲੈ ਕੇ ਜਾਂਦੇ ਨੇ, ਨੋਟਾਂ ਦੇ ਬੰਡਲ ਲੈ ਕੇ ਜਾਂਦੇ ਨੇ, ਉਹ ਦਿਖ ਰਿਹਾ ਹੈਗਾ ਸਾਰਾ ਕੁਝ।
ਉਹ ਸਾਰਾ ਕੁਝ ਦਿਸ ਰਿਹਾ। ਮੈਂ ਤਾਂ ਇਹ ਵੀ ਕਹਿਣਾ ਚਾਹੁੰਦਾ ਕਿ ਆਲੋਚਨਾ ਸਾਨੂੰ ਪੋਜ਼ਿਟਿਵ ਕਰਨੀ ਚਾਹੀਦੀ।
ਪੋਜ਼ਿਟਿਵ ਕਰਨੀ ਚਾਹੀਦੀ।
ਜੇ ਕੋਈ ਬੰਦਾ ਅੱਛਾ ਕੰਮ ਕਰਦਾ ਹੈ, ਉਹਦੀ ਐਪਰੀਸ਼ੀਏਸ਼ਨ ਵੀ ਕਰਨੀ ਚਾਹੀਦੀ।
ਉਹਨੂੰ ਅੱਛਾ ਅੱਗੇ ਵਾਸਤੇ ਹੋਰ ਵੀ
ਦੂਜੇ ਲੋਕਾਂ ਨੂੰ ਵੀ ਉਹਨਾਂ ਦੀ ਰੀਸ ਕਰਨੀ ਚਾਹੀਦੀ ਹੈ। ਉਸੇ ਤਰ੍ਹਾਂ ਹੀ ਤੇਲ ਦੇ ਡਰਮ, ਤੇਲ ਦੀਆਂ ਗੱਡੀਆਂ ਲੈ ਕੇ ਨਿਕਲਣਾ ਚਾਹੀਦਾ ਹੈ। ਜਿਵੇਂ ਉਹਨਾਂ ਨੇ ਐਲਾਨ ਕੀਤਾ, ਜੀ। ਪਿੱਛੇ ਮੈਂ ਸੁਣ ਰਿਹਾ ਸੀ ਕਿ ਮੈਂ ਭਾਈ ਬਠਿੰਡੇ ਤੋਂ ਤੁਹਾਡੀਆਂ ਜ਼ਮੀਨਾਂ ਠੀਕ ਕਰਨ ਲਈ ਆਪਣੇ ਟਰੈਕਟਰ ਵੀ ਭੇਜੂੰਗਾ, ਤੇਲ ਵੀ ਭੇਜੂੰਗਾ ਤੇ ਮਸ਼ੀਨਾਂ ਵੀ ਭੇਜੂੰਗਾ। ਬਿਲਕੁਲ। ਤਾਂ ਮੇਰਾ ਖਿਆਲ ਹੈ ਵੀ ਇਹ ਸਾਰੀਆਂ ਸਿਆਸੀ ਪਾਰਟੀਆਂ ਨੂੰ ਕਰਨਾ ਚਾਹੀਦਾ।
ਕਰਨਾ ਚਾਹੀਦਾ ਹੈਗਾ।
ਸਾਰੀਆਂ ਨੂੰ ਕਰਨਾ ਚਾਹੀਦਾ।
ਜਦੋਂ ਆਪਾਂ ਵੋਟ ਲੈਂਦੇ ਹੈਗੇ ਤਾਂ ਲੋਕਾਂ ਤੋਂ ਹੀ ਵੋਟ ਲੈਂਦੇ ਹਾਂ, ਪੰਜਾਬ ਦੇ ਲੋਕਾਂ ਤੋਂ ਹੀ ਵੋਟ ਕਰਨਾ ਚਾਹੀਦਾ।
ਇਹ ਸਭ ਨੂੰ ਕਰਨਾ ਚਾਹੀਦਾ। ਜਿੰਨਾ ਵੀ ਕੋਈ ਕਰ ਸਕਦਾ, ਸਭ ਨੂੰ ਕਰਨਾ ਚਾਹੀਦਾ, ਆਪਣੇ ਭੈਣ ਭਾਈ ਦੀ ਬਾਂਹ ਫੜ ਕੇ ਆਪਣੇ ਬਰਾਬਰ ਕਰਨਾ ਚਾਹੀਦਾ।
ਕੇਂਦਰ ਨੂੰ ਕਿਵੇਂ ਦੇਖਦੇ ਹੋਗੇ? ਕੀ ਰੋਲ ਨਜ਼ਰ ਤੁਹਾਨੂੰ ਆ ਰਿਹਾ ਹੈਗਾ? ਇਹ ਜਿਹੜੇ ਹੜ੍ਹ ਨੇਗੇ, ਇਸ ਦੇ ਨਾਲ ਬੇਸ਼ੱਕ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਚੱਲਿਆ ਹੈਗਾ। ਅਜਿਹੀ ਸਥਿਤੀ ਦੇ ਵਿੱਚ ਕੇਂਦਰ ਨੂੰ ਕਿਵੇਂ ਦੇਖ ਰਹੇ ਹੋ? ਕੀ ਰੋਲ ਨਜ਼ਰ ਆ ਰਿਹਾ? ਬੇਸ਼ੱਕ 9 ਸਤੰਬਰ ਦੀ ਗੱਲ ਕਹੀ ਜਾ ਰਹੀ ਹੈ ਕਿ ਪ੍ਰਧਾਨ ਮੰਤਰੀ ਜਿਹੜੇ ਹੈਗੇ ਨੇ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨਗੇ, ਕਿਹਾ ਜਾ ਰਿਹਾ ਕਿ ਵੱਡੇ ਪੈਕੇਜ ਦੇ ਕੇ ਜਾਣਗੇ, ਪਰ ਲੇਕਿਨ ਰੋਲ ਤੁਹਾਨੂੰ ਕੀ ਨਜ਼ਰ ਆ ਰਿਹਾ ਉਹਨਾਂ ਦਾ? ਹੋਣਾ ਕੀ ਚਾਹੀਦਾ ਸੀ ਰੋਲ ਉਹਨਾਂ ਦਾ?
ਜਦੋਂ ਦੇ ਕੇ ਜਾਣਗੇ, ਇਹ ਉਦੋਂ ਦੇਖਾਂਗੇ ਲੇਕਿਨ ਅੱਜ ਤੱਕ ਜੋ ਜ਼ਖਮ ਚੱਲ ਰਿਹਾ ਹੈ, ਇਹਦੇ ਉੱਤੇ ਅਜੇ ਤੱਕ ਕੇਂਦਰ ਦੇ ਕਿਸੇ ਸਿਸਟਮ ਨੇ, ਪੂਰੇ ਸਿਸਟਮ ਨੇ ਕੇਂਦਰ ਦੇ ਨਾ ਮੱਲਮ ਲਾਈ ਹੈ, ਨਾ ਪੱਟੀ ਰੱਖੀ ਹੈ, ਨਾ ਫੋਹਾ ਰੱਖਿਆ।
ਜੀ।
ਪੰਜਾਬ ਦੇ ਨਾਲ ਪਤਾ ਨਹੀਂ, ਇਹ ਮੈਂ ਇੱਕ ਬੇਨਤੀ ਵੀ ਕਰੂੰਗਾ ਨੈਸ਼ਨਲ ਪਾਰਟੀਆਂ ਨੂੰ ਵੀ ਤੇ ਸਰਕਾਰ ਨੂੰ ਕਿ ਪੰਜਾਬੀਆਂ ਨੇ ਜੀ ਜਾਨ ਲਾ ਕੇ ਦੇਸ਼ ਦੀ ਸੇਵਾ ਕੀਤੀ।
ਜੀ। ਕੀਤੀ।
ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, 1962 ਦੇ ਵਿੱਚ ਜਦੋਂ ਸਭ ਤੋਂ ਵੱਡਾ ਭਾਰੀ ਸੰਕਟ ਪੰਜਾਬ ਦੇ ਵਿੱਚ 1962 ਦੀ ਚੀਨ ਨਾਲ ਜੰਗ ਲੱਗੀ, ਉਦੋਂ ਆਰਥਿਕ ਸੰਕਟ ਪੈਦਾ ਹੋਇਆ ਸੀ।
ਜੀ। ਜੀ।
ਉਸ ਆਰਥਿਕ ਸੰਕਟ ਦੇ ਵਿੱਚ ਪਹਿਲੀ ਵਾਰੀ ਨੈਸ਼ਨਲ ਡਿਫੈਂਸ ਫੰਡ ਪੰਡਿਤ ਜਵਾਹਰ ਲਾਲ ਨਹਿਰੂ ਉਸ ਵੇਲੇ ਦੇ ਪ੍ਰਧਾਨ ਮੰਤਰੀ ਨੇ ਕ੍ਰੀਏਟ ਕੀਤਾ ਸੀ
ਜੀ। ਜੀ, ਬਿਲਕੁਲ।
ਕਿ ਦੇਸ਼ ਨੂੰ ਲੋਕਾਂ ਤੋਂ ਮਦਦ ਲੈ ਕੇ ਦੇਸ਼ ਨੂੰ ਉੱਪਰ ਚੱਕਿਆ ਜਾਵੇ, ਇਹਦੀ ਆਰਥਿਕਤਾ ਨੂੰ ਠੁੰਮਣਾ ਦਿੱਤਾ ਜਾਵੇ। ਉਹਦੇ ਵਿੱਚ ਸੋਨਾ ਮੰਗਿਆ ਗਿਆ ਸੀ ਤੇ ਉਹਦੇ ਵਿੱਚ ਪੈਸੇ ਮੰਗੇ ਗਏ ਸੀ।
ਜੀ।
ਤੁਸੀਂ ਹੈਰਾਨ ਹੋਵੋਗੇ ਕਿ ਉਹਦੇ ਵਿੱਚ ਜਿੰਨਾ ਸੋਨਾ ਇਕੱਠਾ ਹੋਇਆ ਪੂਰੇ ਦੇਸ਼ ਚੋਂ, ਉਹਦਾ 90% ਸੋਨਾ ਸਾਡੀਆਂ ਮਾਵਾਂ, ਭੈਣਾਂ ਤੇ ਧੀਆਂ ਨੇ ਆਪਣੇ ਗਹਿਣੇ ਲਾਹ ਕੇ ਦੇਸ਼ ਦੀ ਸੇਵਾ 'ਚ ਦਿੱਤਾ।
ਦਿੱਤੇ।
90%।
ਬਹੁਤ ਵੱਡੀ ਗੱਲ।
ਔਰ 8 ਕਰੋੜ ਦੇ ਲਗਭਗ ਰੁਪਈਆ ਇਕੱਠਾ ਹੋਇਆ, ਜਿਹਦੇ ਵਿੱਚੋਂ ਕੱਲਾ 6, 6.5 ਕਰੋੜ ਰੁਪਈਆ ਕੱਲੇ ਪੰਜਾਬ ਨੇ ਦਿੱਤਾ।
ਬਿਲਕੁਲ।
ਜਦੋਂ ਜੰਗ ਲੱਗਦੀ ਹੈ ਤਾਂ ਅਸੀਂ ਮੂਹਰੇ ਹੋ ਕੇ ਸ਼ਹੀਦੀਆਂ ਦਿੰਦੇ ਹਾਂ।
ਬਿਲਕੁਲ।
ਦੇਸ਼ ਦੀ ਆਜ਼ਾਦੀ ਦੇ ਵਿੱਚ 90% ਜਿੰਨੀ ਹੈਂਗਿੰਗ ਹੋਈ, ਜਿੰਨੀਆਂ ਫਾਂਸੀਆਂ ਲੱਗੀਆਂ, ਉਹਦੇ ਤੇ ਘੱਟੋ ਘੱਟ 75% ਜਿਹੜੀ ਹੈਂਗਿੰਗ ਹੈ ਉਹ ਸਾਡੀ ਪੰਜਾਬੀਆਂ ਦੀ।
ਜੀ। ਜੀ।
ਜਿੰਨੇ ਲੋਕ, ਜਲਿਆਂਵਾਲੇ ਬਾਗ ਦਾ ਸਾਕਾ ਹੋਇਆ, ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਭ ਤੋਂ ਵੱਧ ਕੁਰਬਾਨੀਆਂ ਅਸੀਂ ਦਿੱਤੀਆਂ। ਤੇ ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਦੇਸ਼ ਵਾਸੀਆਂ ਨੂੰ, ਤੁਸੀਂ ਪੰਜਾਬ ਨੂੰ ਬੇਗਾਨਗੀ ਦਾ ਅਹਿਸਾਸ ਨਾ ਕਰਾਓ। ਤੁਸੀਂ ਇਹਨਾਂ ਨੂੰ ਗਲ ਨਾਲ ਲਾਓ ਤਾਂ ਕਿ ਇਹ ਤੁਹਾਡਾ ਛੱਤਰ ਬਣ ਕੇ ਵਿਦੇਸ਼ੀ ਹਕੂਮਤਾਂ ਤੋਂ, ਹਮਲਾਵਰਾਂ ਤੋਂ ਜਿਵੇਂ ਪਹਿਲਾਂ ਤੁਹਾਡੀ ਛਤਰੀ ਬਣ ਕੇ ਰਹੇ ਨੇ ਨਾ ਪੰਜਾਬੀ, ਇਹ ਤੁਹਾਡੀ ਛਤਰੀ ਬਣੀ ਰਹੇ। ਇਸ ਛਤਰੀ ਦੀ ਡੰਡੀ ਨੂੰ ਘੁੱਟ ਕੇ ਫੜ ਕੇ ਰੱਖੋ, ਇਹਨੂੰ ਛੱਡੋ ਨਾ, ਇਹਨੂੰ ਗਲ ਨਾਲ ਲਾ ਕੇ ਰੱਖੋ। ਮੈਂ ਇਹ ਜਿਹੜਾ ਮੌਜੂਦਾ ਕੇਂਦਰ ਸਰਕਾਰ ਹੈ ਜਾਂ ਨੈਸ਼ਨਲ ਪਾਰਟੀ ਹੈ, ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦਾ, ਇਹਨੂੰ ਬੇਗਾਨਗੀ ਦਾ ਅਹਿਸਾਸ ਨਾ ਕਰਾਓ। ਅੱਜ ਪੰਜਾਬੀਆਂ ਦੇ ਦਿਲ ਦਿਮਾਗ ਦੇ ਵਿੱਚ ਜਦੋਂ ਉਹਨਾਂ ਦੀ ਬਾਂਹ ਨਹੀਂ ਫੜੀ ਜਾਂਦੀ ਤਾਂ ਬੇਗਾਨਗੀ ਦਾ ਅਹਿਸਾਸ ਪੈਦਾ ਹੁੰਦਾ ਹੈ। ਜਦੋਂ ਅਸੀਂ ਕਿਸੇ ਆਪਣੇ ਨੂੰ ਆਵਾਜ਼ ਮਾਰਦੇ ਹਾਂ ਤੇ ਮੌਕੇ ਤੇ ਆ ਕੇ ਉਹ ਮੋਢੇ ਤੇ ਹੱਥ ਨਾ ਰੱਖੇ ਨਾ, ਉਦੋਂ ਜਿਹੜੇ ਬੇਗਾਨਗੀ ਦੇ ਅੰਸੂ ਵਗਦੇ ਨੇ, ਉਹ ਹੜ੍ਹ ਨਾਲੋਂ ਵੀ ਭੈੜੇ ਹੁੰਦੇ ਨੇ।
ਪੰਜਾਬ ਸਰਕਾਰ ਦੇ ਰੋਲ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ? ਬੇਸ਼ੱਕ ਭਗਵੰਤ ਸਿੰਘ ਮਾਨ ਪਹਿਲਾਂ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਜਾਂਦੇ ਰਹੇ ਨੇ, ਹਾਲਾਂਕਿ ਇੱਥੋਂ ਤੱਕ ਕਿ ਉਹ ਆਪਣਾ ਕਹਿੰਦੇ ਹੈਲੀਕਾਪਟਰ ਜਿਹੜਾ ਉਹ ਵੀ ਕਹਿੰਦੇ ਅਸੀਂ ਉੱਥੇ ਛੱਡ ਆਏ ਹੈਗੇ ਆ। ਉਸ ਤੋਂ ਬਾਅਦ ਹੱਥਾਂ ਦੇ ਉੱਪਰ ਰੋਟੀਆਂ ਰੱਖ ਕੇ ਵੀ ਖਾਂਦੇ ਰਹੇ ਨੇਗੇ, ਲੋਕਾਂ ਦੇ ਵਿੱਚ ਜਾਂਦੇ ਰਹੇ ਨੇਗੇ। ਕੀ ਲੱਗਦਾ ਤੁਹਾਨੂੰ ਹੁਣ ਸਥਿਤੀ ਕੀ ਨਜ਼ਰ ਆ ਰਹੀ ਹੈ ਕਿ ਇੱਕ ਪੰਜਾਬ ਸਰਕਾਰ ਜਿਹੜੀ ਹੈਗੀ ਆ ਇਸ ਦੇ ਉੱਪਰ ਕੀ ਕਰ ਰਹੀ ਹੈ?
ਦੇਖੋ ਜੀ, ਉਹ ਵੀਡੀਓ ਦੇ ਪਿੱਛੋਂ ਵੀ ਕਈ ਵੀਡੀਓ ਆਈਆਂ। ਉਹਦੇ ਤੇ ਤਾਂ ਮੈਂ ਸੁਣ ਰਿਹਾ ਸੀ ਸੋਸ਼ਲ ਮੀਡੀਆ ਦੇ ਉੱਤੇ ਕਮੇਡੀ ਬੜੀ ਹੋ ਰਹੀ ਹੈ ਕਲਿੱਪ ਵਾਲੀ ਬੀਬੀ ਤੇ।
ਜੀ ਬਿਲਕੁਲ।
ਸੁਣ ਰਹੇ ਆਪਾਂ ਸਾਰੇ ਸੁਣ ਰਹੇ।
ਆਪਣੀ ਪਾਰਟੀ ਦੀ।
ਸੋ ਜੇ ਇਹੋ ਜਿਹਾ ਕੁਛ ਜ਼ਿੰਮੇਵਾਰ ਸ਼ਖਸੀਅਤਾਂ ਕਰਦੀਆਂ ਨੇ, ਜੇ ਪਿਆਜ਼ ਲਾ ਕੇ ਕੋਈ ਮਨੁੱਖ ਅੱਖਾਂ ਚੋਂ ਅੱਥਰੂ ਕੱਢਦਾ ਨਾ, ਖਾਸ ਕਰਕੇ ਇਹੋ ਜਿਹੇ ਮੌਕੇ ਤੇ,
ਬਿਲਕੁਲ,
ਤਾਂ ਮੈਨੂੰ ਲੱਗਦਾ ਹੈ ਕੋਈ ਸ਼ਬਦ ਨਹੀਂ ਉਹਦੇ ਵਾਸਤੇ। ਉਹਦੀ ਗੱਲ ਨਾ ਹੀ ਕੀਤੀ ਜਾਵੇ ਨਾ, ਇਹੀ ਬਿਹਤਰ ਹੈ।
ਇਹੀ ਬਿਹਤਰ।
ਇਹੀ ਬਿਹਤਰ।
ਸੁਖਬੀਰ ਸਿੰਘ ਬਾਦਲ ਕਹਿ ਰਹੇ ਨੇ, ਜਦ ਵੀ ਕੋਈ ਜਰਨਲਿਸਟ ਉਹਨਾਂ ਨੂੰ ਸਵਾਲ ਕਰਦਾ, ਉਹ ਕਹਿੰਦੇ ਕਿ ਮੈਂ ਪੰਜਾਬ ਸਰਕਾਰ ਬਾਰੇ ਕੋਈ ਗੱਲ ਨਹੀਂ ਕਰਨੀ, ਪੰਜਾਬ ਸਰਕਾਰ ਬਿਲਕੁਲ ਫੇਲੀਅਰ ਹੈ, ਕਹਿੰਦੇ ਹਰ ਪਾਸੋਂ ਪੰਜਾਬ ਸਰਕਾਰ ਫੇਲ ਹੋ ਚੁੱਕੀ ਹੈ ਤੇ ਪੰਜਾਬ ਦੇ ਲੋਕਾਂ ਨੂੰ ਵੀ ਪੰਜਾਬ ਦਾ ਜਿਹੜਾ ਹੁਣ ਸਹਾਰਾ ਲਾ ਕੇ ਖੜਾ ਕਰਨਾ ਪੈਣਾ ਹੈ।
ਦੇਖੋ ਜੀ, ਉਹ ਤਾਂ ਪੰਜਾਬ ਦੇ ਲੋਕ ਤਾਂ ਹਮੇਸ਼ਾ ਹੀ ਕਰਦੇ ਨੇ। ਪੰਜਾਬ ਦੇ ਲੋਕ ਤਾਂ ਹਮੇਸ਼ਾ ਹੀ ਕਰਦੇ ਨੇ, ਹਮੇਸ਼ਾ ਹੀ ਇਕੱਠੇ ਹੁੰਦੇ ਨੇ, ਹਮੇਸ਼ਾ ਹੀ ਖੜਦੇ ਨੇ। ਅਸੀਂ ਪੰਜਾਬ ਦੇ ਲੋਕਾਂ ਨੇ 92 ਸੀਟਾਂ ਦੇ ਕੇ ਆਮ ਆਦਮੀ ਪਾਰਟੀ ਦੇ ਉੱਤੇ ਇੱਕ ਭਰੋਸਾ ਧਰਿਆ।
ਬਿਲਕੁਲ।
ਕਿ ਸ਼ਾਇਦ ਇਹਨਾਂ ਨੇ ਉਹ ਜਿੰਨਾ ਕੁਝ ਕਿਹਾ ਇਹ ਕਰਕੇ ਦੇਣਗੇ ਤੇ ਸਾਡੇ ਪੰਜਾਬ ਦੇ ਵਿੱਚ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਇਨਕਲਾਬ ਵਾਪਰੂਗਾ।
ਕਰਕੇ ਦੇਣਗੇ, ਬਿਲਕੁਲ ਬਿਲਕੁਲ।
ਲੇਕਿਨ ਐਦੋਂ ਪਹਿਲਾਂ ਦੀਆਂ ਜਿੰਨੀਆਂ ਸਰਕਾਰਾਂ ਆਈਆਂ, ਜਿੰਨੀ ਬੇਭਰੋਸਗੀ ਉਹਨਾਂ ਦੇ ਉੱਤੇ ਲੋਕ ਕਰਦੇ ਸੀ, ਉਦੋਂ 100 ਗੁਣਾ ਵੱਧ ਬੇਭਰੋਸਗੀ ਅੱਜ ਇਸ ਵੇਲੇ ਇਹਨਾਂ ਸਾਡੇ ਮਾਲਕਾਂ ਦੇ ਉੱਤੇ।
ਬਿਲਕੁਲ। ਸਰ, ਕੀ ਲੱਗਦਾ ਹੁਣ ਜਾਂਦੇ ਜਾਂਦੇ ਤੁਸੀਂ, ਪੰਜਾਬ ਦੇ ਲੋਕ ਨੇ ਜਿਹੜੇ ਪੰਜਾਬੀਆਂ ਦੇ ਨਾਲ ਖੜੇ ਨੇ, ਬੇਸ਼ੱਕ ਉਹਨਾਂ ਦੇ ਘਰਾਂ ਦੇ ਵਿੱਚ ਰਾਸ਼ਨ ਭਰਤਾ, ਬਹੁਤ ਸਾਰਾ ਸਮਾਨ ਜਿਹੜਾ ਹੈਗਾ, ਟਰਾਲੀਆਂ ਭਰ ਭਰ ਲੋਕ ਪਹੁੰਚ ਗਏ ਉੱਥੇ। ਇੰਡਸਟਰੀ ਦੇ ਲੋਕਾਂ ਨੇ ਕਰੋੜਾਂ ਰੁਪਈਆ ਜਿਹੜਾ ਹੈਗਾ ਫੰਡ ਦੇ ਦਿੱਤੇ ਨੇਗੇ। ਆਈਏ ਇਹਦੇ ਵਿੱਚ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਇਹ ਜਿਹੜੀ ਹੜ੍ਹਾਂ ਦੀ ਮਾਰ ਹੈ, ਇਹ ਤਾਂ ਅੱਗੇ ਮਹੀਨੇ 2 ਮਹੀਨੇ ਤੱਕ ਜਾ ਕੇ ਹੀ ਕਿਤੇ ਕੰਟਰੋਲ ਹੋਏਗੀ। ਲੋਕਾਂ ਦੇ ਘਰ ਵਹਿ ਗਏ, ਰੇਤਾ ਬਹੁਤ ਵੱਡੇ ਪੱਧਰ ਤੇ ਲੋਕਾਂ ਦੇ ਘਰਾਂ ਦੇ ਵਿੱਚ ਵੜ ਗਿਆ ਹੈਗਾ। ਕੀ ਲੋਕਾਂ ਨੂੰ ਅਪੀਲ ਕਰਨੀ ਚਾਹੋਗੇ?
ਮੈਂ ਆਪਣੇ ਸਾਰੇ ਜਿਹੜੇ ਭੈਣ ਭਰਾ ਸਰੋਤੇ ਸਾਨੂੰ ਦੇਖ ਰਹੇ ਨੇ ਤੇ ਸੁਣ ਰਹੇ ਨੇ, ਉਹਨਾਂ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਕਰਾਂਗੇ ਆਪਾਂ ਜੀ, ਆਪਣੇ ਚੈਨਲ ਵੱਲੋਂ ਵੀ ਤੇ ਮੈਂ ਆਪਣੇ ਵੱਲੋਂ ਵੀ, ਕਿ ਤੁਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਹੋ। ਤੁਹਾਡੀ ਮਸਕ ਦੇ ਵਿੱਚੋਂ ਜਿਹੜਾ ਲੋਕਾਂ ਦੇ ਦਿਲ ਨੂੰ ਠਾਰਨ ਵਾਲਾ ਪਾਣੀ ਹੈ, ਲੋਕਾਂ ਦੀ ਜ਼ਿੰਦਗੀ ਨੂੰ ਦੁਬਾਰੇ ਉਸੇ ਰਸਤੇ ਤੇ, ਉਸੇ ਤਾਜ਼ਗੀ 'ਚ, ਉਹ ਉਸੇ ਰੰਗਾਂ ਦੇ ਵਿੱਚ ਲਿਆਉਣ ਵਾਲਾ ਪਾਣੀ ਹੈ ਜੀ। ਤੁਹਾਡੀ ਮਸਕ ਚੋਂ ਪ੍ਰਮਾਤਮਾ ਨੇ ਕਦੇ ਮੁੱਕਣ ਨਹੀਂ ਦੇਣਾ ਤੇ ਤੁਸੀਂ ਉਹਨੂੰ ਵਰਤਾਉਣ ਦੇ ਵਿੱਚ, ਉਹਨੂੰ ਲਗਾਤਾਰ ਸੇਵਾ ਦੇ ਵਿੱਚ ਲੱਗੇ ਰਹਿਣਾ, ਆਪਣੇ ਮੋਢੇ ਨੂੰ ਥੱਕਣ ਨਾ ਦੇਣਾ। ਤੁਹਾਡੇ ਮੋਢੇ ਦੀ ਮਸਕ ਸਾਡੇ ਪੰਜਾਬ ਦੀ ਜ਼ਿੰਦਗੀ ਨੂੰ ਦੁਬਾਰਾ ਖੜ੍ਹੀ ਕਰੇਗੀ। ਮੈਂ ਇਹ ਬੇਨਤੀ ਮੇਰੇ ਸਾਰੇ ਉਹਨਾਂ ਵੀਰਾਂ ਨੂੰ ਜਿਹੜੇ ਆਪਣਾ ਕਾਰੋਬਾਰ ਛੱਡ ਕੇ, ਆਪਣੀਆਂ ਕਲਾਕਾਰੀਆਂ ਛੱਡ ਕੇ ਇਸ ਵੇਲੇ ਇਕਜੁੱਟ ਹੋ ਕੇ ਪੰਜਾਬ ਦੇ ਸੇਵਾ ਦੇ ਵਿੱਚ ਲੱਗੇ ਹੋਏ ਨੇ, ਹੜ੍ਹ ਦੇ ਵਿੱਚ ਹੜ੍ਹ ਰਹੇ ਸੁਪਨਿਆਂ ਨੂੰ ਠੱਲਣ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਨੂੰ ਐਪਰੀਸ਼ੀਏਟ ਵੀ ਕਰਦਾ, ਉਹਨਾਂ ਨੂੰ ਸ਼ਾਬਾਸ਼ੀ ਵੀ ਦਿੰਦਾ, ਉਹਨਾਂ ਦਾ ਧੰਨਵਾਦ ਵੀ ਕਰਨਾ ਤੇ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦਾ ਕਿ ਉਹ ਪੈਂਡੇ 'ਚ ਕਦੇ ਥੱਕਣ ਨਾ, ਕਦੇ ਅੱਕਣ ਨਾ, ਤੇ ਅਸੀਂ ਇਸ ਮੁਸ਼ਕਲ ਤੋਂ ਸਰ ਆ ਕੇ ਫੇਰ ਹੀ ਦਮ।
ਸੋ ਬਿਲਕੁਲ, ਬੁੱਧੀਜੀਵੀ ਔਰ ਸਿਆਸੀ ਮਾਹਰ ਮਾਸਟਰ ਬਲਵਿੰਦਰ ਸਿੰਘ ਕੌਰੀਆਂ ਜੀ ਹੋਰਾਂ ਨੇ ਜਿਹੜੇ ਬਹੁਤ ਸੋਹਣੇ ਵਿਚਾਰ ਹੜ੍ਹ ਪ੍ਰਭਾਵਿਤ ਜਿਹੜੇ ਲੋਕ ਨੇ ਉਹਨਾਂ ਦੇ ਲਈ ਆਪਣੇ ਰੱਖੇ ਹੈਗੇ ਨੇਗੇ, ਔਰ ਦਰਦ ਪੰਜਾਬ ਦੇ ਲਈ ਕਿੰਨਾ ਹੈਗਾ ਉਹ ਇਹਨਾਂ ਦੀਆਂ ਗੱਲਾਂ ਦੇ ਵਿੱਚੋਂ, ਇਹਨਾਂ ਦੇ ਸ਼ਬਦਾਂ ਦੇ ਵਿੱਚੋਂ ਝਲਕ ਰਿਹਾ ਹੈਗਾ। ਪਰ ਲੇਕਿਨ ਅਸੀਂ ਵੀ ਇਹੋ ਅਪੀਲ ਜਿਹੜੀ ਹੈਗੀ ਆ ਉਹ ਕਰਾਂਗੇ। ਬੇਸ਼ੱਕ ਬਹੁਤ ਸਾਰੇ ਸਮਾਜ ਸੇਵੀ ਲੋਕ, NGO ਵਾਲੇ ਔਰ ਹਰ ਵਰਗ ਦੇ ਲੋਕ ਜਿਹੜੇ ਹੈਗੇ ਨੇਗੇ ਆਪਣਾ ਹੱਥ ਹੈ ਅੱਗੇ ਵਧਾ ਰਹੇ ਨੇ ਸੇਵਾ ਦੇ ਵਿੱਚ, ਪਰ ਲੇਕਿਨ ਕੇਂਦਰ ਸਰਕਾਰ ਨੂੰ ਵੀ ਜਿਹੜਾ ਹੈਗਾ ਪੰਜਾਬ ਦੇ ਉੱਪਰ ਰਹਿਮ ਕਰ ਲੈਣਾ ਚਾਹੀਦਾ ਹੈ ਔਰ ਪੰਜਾਬ ਦੀ ਬਾਂਹ ਹੈ ਜਿਹੜੀ ਉਹ ਫੜ ਲੈਣੀ ਚਾਹੀਦੀ ਹੈ, ਕਿਉਂਕਿ ਪੰਜਾਬ ਹਮੇਸ਼ਾ ਹੀ ਹਰ ਸੂਬੇ ਦੇ ਨਾਲ ਖੜਦਾ ਨਜ਼ਰ ਆਇਆ ਹੈ, ਹਰ ਸਟੇਟ ਦੇ ਨਾਲ ਖੜਦਾ ਨਜ਼ਰ ਆਇਆ ਹੈ। ਜੇਕਰ ਪੰਜਾਬ ਦੇ ਉੱਪਰ ਹੁਣ ਮਾਰ ਪਈ ਹੈਗੀ ਆ ਤਾਂ ਕੇਂਦਰ ਨੂੰ ਆਪਣਾ ਜਿਹੜਾ ਨਰਮ ਦਿਲ ਹੈ ਉਹ ਦਿਖਾ ਦੇਣਾ ਚਾਹੀਦਾ ਹੈਗਾ, ਤਾਂ ਜੋ ਅਜਿਹੀ ਸਥਿਤੀ ਦੇ ਨਾਲ ਨਜਿੱਠਣ ਲਈ ਲੋਕਾਂ ਨੂੰ ਕਿਸੇ ਚੀਜ਼ ਦੀ ਸਮੱਸਿਆ ਨਾ ਆਵੇ। ਪਰੰਤੂ ਅਸੀਂ ਤਾਂ ਹੁਣ ਇਹੋ ਕਹਾਂਗੇ ਕਿ ਪੰਜਾਬ ਦੇ ਲੋਕ ਨੇ ਜਿਹੜੇ ਹਿੰਮਤੀ ਲੋਕ ਨੇ, ਜਿਨ੍ਹਾਂ ਨੇ ਇੱਕ ਦੂਸਰੇ ਦੀ ਬਾਂਹ ਫੜੀ, ਇੱਕ ਦੂਸਰੇ ਦੀ ਬਾਂਹ ਫੜ ਕੇ ਪੰਜਾਬ ਦੇ ਲੋਕਾਂ ਨੂੰ ਡੁੱਬਣ ਤੋਂ ਬਚਾਇਆ ਹੈਗਾ। ਬੇਸ਼ੱਕ ਪੰਜਾਬ ਦਾ ਨੁਕਸਾਨ ਹੋ ਗਿਆ, ਪਰ ਲੇਕਿਨ ਕੋਈ ਗੱਲ ਨਹੀਂ, ਪੰਜਾਬ ਦੇ ਲੋਕ ਇਸ ਨੁਕਸਾਨ ਨੂੰ ਜਿਹੜਾ ਹੈਗਾ, ਇਸ ਦੀ ਭਰਪਾਈ ਹੈ ਜਿਹੜੀ ਉਹ ਖੁਦ ਕਰ ਲੈਣਗੇ। Daily Prime Post ਦੇ ਲਈ ਸੰਜੀਵ ਗੋਇਲ, ਸੰਗਰੂਰ।